Punjab and Haryana High Court ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਦਾ ਕੀਤਾ ਨਿਪਟਾਰਾ। ਪੰਜਾਬ ਸਰਕਾਰ ਦੀ ਅਥਾਰਟੀ ਨੂੰ ਸੱਤ ਦਿਨਾਂ ਦੇ ਅੰਦਰ ਫੈਸਲਾ ਦੇਣ ਦਾ ਜਿਹੜਾ ਹੁਕਮ ਕੀਤਾ। ਦੂਸਰਾ ਮੁੱਦਾ ਹੈ ਕਿ ਪੰਜਾਬ ਕਾਂਗਰਸ ਵਿੱਚ ਸ਼ਾਂਤੀ ਪਸਰੀ, ਹਾਈਕਮਾਨ ਦੀ ਘੁਰਕੀ ਦਾ ਹੋਇਆ ਅਸਰ। ਦੋ ਇਹ ਮੁੱਦੇ ਪੰਜਾਬ ਦੇ ਵਿੱਚ ਅੱਜ ਛਾਏ ਹੋਏ ਹੈ। ਆਓ ਇਹਨਾਂ ਤੇ ਕਰਦੇ ਹਾਂ ਚਰਚਾ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online YouTube channel ਅਤੇ ਫੇਸਬੁੱਕ ਪੇਜ। ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਪਿਛਲੇ ਦਿਨੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਬਜਟ ਇਜਲਾਸ ਨੂੰ ਲੈ ਕੇ ਇਹ ਪਟੀਸ਼ਨ ਲਗਾਈ ਗਈ ਸੀ ਕਿ ਮੈਨੂੰ ਇਜਲਾਸ ਵਿੱਚ ਹਿੱਸਾ ਲੈਣ ਲਈ ਪੈਰੋਲ ਦਿੱਤੀ ਜਾਵੇ, ਜਿਸ ਨੂੰ ਲੈ ਕੇ ਅੱਜ ਅਦਾਲਤ ਨੇ ਇਸ ਪਟੀਸ਼ਨ ਦਾ ਨਿਪਟਾਰਾ ਕਰਦੇ ਹੋਏ ਇਹ ਫੈਸਲਾ ਦਿੱਤਾ ਕਿ ਪੰਜਾਬ ਸਰਕਾਰ ਦੀ ਅਥਾਰਟੀ ਸੱਤ ਦਿਨਾਂ ਦੇ ਅੰਦਰ ਇਹ ਫੈਸਲਾ ਦੇਵੇ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਜਟ ਇਜਲਾਸ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦੇਣੀ ਹੈ ਜਾਂ ਨਹੀਂ। ਇਸ ਤੋਂ ਪਹਿਲਾਂ ਵੀ ਜਿਵੇਂ ਇੱਕੀ ਨਵੰਬਰ ਨੂੰ ਭਾਈ ਅੰਮ੍ਰਿਤਪਾਲ ਨੇ Punjab and Haryana High Court ਵਿੱਚ ਪਟੀਸ਼ਨ ਲਾਈ ਸੀ, ਉਸ ਪਟੀਸ਼ਨ ਨੂੰ ਲੈ ਕੇ ਵੀ ਅਥਾਰਟੀ, ਜਿਸ ਦੇ ਵਿੱਚ ਪੰਜਾਬ ਸਕੱਤਰ, ਅੰਮ੍ਰਿਤਸਰ ਦੇ ਡੀਸੀ ਵੱਲੋਂ ਇਹ ਰਿਪੋਰਟ ਕੀਤੀ ਸੀ ਕਿ ਉਹਨਾਂ ਨੂੰ ਇਜਲਾਸ ਵਿੱਚ ਜਾਣ ਤੋਂ ਜਿਹੜਾ ਆ ਉਹ ਉਹਨਾਂ ਦੀ ਪਟੀਸ਼ਨ ਰੱਦ ਕਰ ਦਿੱਤੀ ਗਈ ਸੀ। ਹਾਈ ਕੋਰਟ ਨੇ ਉਹਨਾਂ ਨੂੰ ਮੁੜ ਪਟੀਸ਼ਨ ਲਾਉਣ ਦੀ ਇਜਾਜ਼ਤ ਦਿੱਤੀ ਸੀ। ਹੁਣ ਅੱਜ ਤੋਂ ਸੱਤ ਦਿਨਾਂ ਬਾਅਦ ਇਹ ਪੰਜਾਬ ਦੀ ਅਥਾਰਟੀ ਕੀ ਫੈਸਲਾ ਸੁਣਾਉਂਦੀ ਆ, ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗਣਾ। ਉੱਥੇ ਹੀ ਕਾਂਗਰਸ ਦੇ ਵਿੱਚ ਜਿਹੜਾ ਕਾਟੋ ਕਲੇਸ਼ ਸੀ, ਉਹ ਲੀਡਰਸ਼ਿਪ ਨੂੰ ਲੈ ਕੇ, ਜੱਟ ਬਨਾਮ ਦਲਿਤ ਸਮਾਜ ਨੂੰ ਲੈ ਕੇ ਕਾਟੋ ਕਲੇਸ਼ ਸੀ ਕਿ ਚਰਨਜੀਤ ਸਿੰਘ ਚੰਨੀ, ਲੋਕ ਸਭਾ ਮੈਂਬਰ ਜਲੰਧਰ ਤੋਂ, ਉਹਨਾਂ ਨੇ ਬਿਆਨ ਦਿੱਤਾ ਸੀ S C cell All India Congress ਦੀ ਮੀਟਿੰਗ ਵਿੱਚ ਕਿ ਪੰਜਾਬ ਦੇ ਜਿਹੜੇ ਵੱਡੇ ਮੇਨ ਅਹੁਦੇ ਆ ਉਹ ਜੱਟ ਬਰਾਦਰੀ ਕੋਲ ਆ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਇਹ ਕਾਟੋ ਕਲੇਸ਼ ਵੱਧ ਗਿਆ ਸੀ।
ਦਿੱਲੀ ਕਾਂਗਰਸ ਹਾਈ ਕਮਾਨ ਨੇ ਇਸ ਕਾਟੋ ਕਲੇਸ਼ ਨੂੰ ਖਤਮ ਕਰਨ ਲਈ ਕੋਈ ਲਗਾਤਾਰ ਤਿੰਨ ਘੰਟੇ ਸਮਾਂ ਦਿੱਤਾ ਔਰ ਇਸ ਦੌਰਾਨ ਜਿੱਥੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਡਿਪਟੀ ਸਪੀਕਰ ਰਹੇ ਰਾਣਾ ਕੇਪੀ ਸਿੰਘ ਅਤੇ ਹੋਰ ਲੀਡਰ, ਜਿਨ੍ਹਾਂ ਦੇ ਵਿੱਚ ਡਾਕਟਰ ਅਮਰ ਸਿੰਘ ਲੋਕ ਸਭਾ ਮੈਂਬਰ ਸ਼ਾਮਲ ਸੀ, ਇਹਨਾਂ ਆਗੂਆਂ ਨੂੰ ਮੀਡੀਆ ਤੋਂ ਦੂਰੀ ਬਣਾ ਕੇ ਰੱਖਣ ਦੀ ਘੁਰਕੀ ਦਿੱਤੀ ਗਈ, ਇੱਕ ਦੂਸਰੇ ਖਿਲਾਫ ਬਿਆਨ ਦੇਣ ਤੋਂ ਮਨਾਹੀ ਕੀਤੀ ਗਈ। ਉੱਥੇ ਵੀਹ ਤੋਂ ਵੀਹ ਸੌ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਇਹਨਾਂ ਆਗੂਆਂ ਨੂੰ ਇੱਥੇ ਕਿਵੇਂ ਚੋਣ ਜਿੱਤਣੀ ਆ, ਇਹ ਸਲਾਹਾਂ ਦਿੱਤੀਆਂ ਗਈਆਂ। ਦੋਸਤੋ, ਹਾਈ ਕਮਾਨ ਦੀ ਘੁਰਕੀ ਤੋਂ ਬਾਅਦ ਅੱਜ ਸਾਰਾ ਦਿਨ ਕਾਂਗਰਸ ਦੇ ਵਿੱਚ ਸ਼ਾਂਤੀ ਪਸਰੀ ਰਹੀ। ਇਹ ਸ਼ਾਂਤੀ ਕਿੰਨਾ ਕੁ ਸਮਾਂ ਕੱਢੇਗੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਹਾਂ, ਇਹ ਜ਼ਰੂਰ ਹੈ ਕਿ ਕਾਂਗਰਸ ਸੂਬੇ ਦੇ ਅੰਦਰ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਬਹੁਤੇ ਵੱਡੇ ਕਿਸੇ ਮੁੱਦੇ ਨਾਲ ਘੇਰਨ ਵਿੱਚ ਕਾਮਯਾਬ ਨਹੀਂ ਹੋ ਸਕੀ। ਜੇ ਖਬਰਾਂ ਦੇ ਵਿੱਚ ਚਰਚਾ ਬਣੀ ਹੈ ਤਾਂ ਉਹ ਸਿਰਫ ਆਪਸੀ ਕਾਟੋ ਕਲੇਸ਼ ਨੂੰ ਲੈ ਕੇ, ਕਿਉਂਕਿ ਵੀਹ ਸੌ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਇਹ ਛੇ ਸੱਤ ਲੀਡਰ ਜਿਹੜੇ ਆ ਉਹ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਦਾਅਵੇਦਾਰ ਦੱਸੇ ਜਾ ਰਹੇ ਆ। ਇਹਨਾਂ ਦੀਆਂ ਉਮੀਦਾਂ ਤੇ ਪਾਰਟੀ ਹਾਈ ਕਮਾਨ ਨੇ ਪਾਣੀ ਫੇਰ ਦਿੱਤਾ ਹੈ। ਉਹਨਾਂ ਨੇ ਆਖਿਆ ਕਿ ਇਸ ਵਾਰ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਕਿਸੇ ਨੂੰ ਵੀ ਚਿਹਰਾ ਨਹੀਂ ਐਲਾਨਿਆ ਜਾਊਗਾ। ਪੰਜਾਬ ਦੇ ਇੰਚਾਰਜ ਭੂਪੇਸ਼ ਬਘੇਲ ਨੇ ਪਿਛਲੇ ਦਿਨੀ ਇਹ ਬਿਆਨ ਦੇ ਦਿੱਤਾ ਸੀ। ਸੋ ਦੋਸਤੋ, ਹੁਣ ਦੇਖਣਾ ਹੈ ਕਿ ਕਾਂਗਰਸ ਦੇ ਅੰਦਰ ਇਹ ਸ਼ਾਂਤੀ ਕਿੰਨੇ ਦਿਨਾਂ ਤੱਕ ਪਸਰੀ ਰਹਿੰਦੀ ਆ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਲਈ ਇੰਨਾ। ਕੱਲ੍ਹ ਲਈ ਤੁਹਾਨੂੰ ਨਵਾਂ ਮੁੱਦਾ ਤੁਹਾਡੇ ਲਈ ਲੈ ਕੇ ਆਵਾਂਗੇ। ਉਸ ਵੇਲੇ ਵਕਤ ਤੱਕ ਤੁਸੀਂ ਵੇਖਦੇ ਰਹੋ BilgaNews Online YouTube channel ਅਤੇ ਫੇਸਬੁੱਕ ਪੇਜ। ਧੰਨਵਾਦ।